ਅੰਮ੍ਰਿਤਸਰ ਦੇ ਝੁੰਡਿਆਲਾ ਗੁਰੂ ਠਾਣਾ ਇਲਾਕੇ ਦੇ ਗਹਿਰਾਈ ਮੰਡੀ ਕਾਸਪਤ ਵਿੱਚ ਸ਼ਾਮਿਕ ਮੈਡੀਕਲ ਸਟੋਰ ਤੇ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਤੇ ਸੁਧਰਾਣ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਮਿਲੀ ਜਾਣਕਾਰੀ ਦੇ ਮੁਤਾਬਕ ਉਰਾਣਾ ਮੈਡੀਕਲ ਸਟੋਰ ਦਾ ਮਾਲਿਕ ਆਪਣੀ ਦੁਕਾਨ ਤੇ ਮੌਜੂਦ ਸਿੱਫ ਤੇ ਸੁਦਰਾਣ ਕੁਛਣ ਪਛਾਤੇ ਲੋਕਾਂ ਨੇ ਅਚਾਨਕ ਗੋਲੀਆਂ ਚੁਲਾ ਦਿੱਤੀਆਂ ਗੋਲੀਆਂ ਦੇ ਚਪੇਟ ਵਿੱਚ ਆ ਕੇ ਦੁਕਾਨ ਤੇ ਕੰਮ ਕਰਦਾ ਨੌਜਵਾਨ ਸਾਹਿਲ ਉਰਫ ਪੰਮਾ ਗੰਬੀਰ ਜ਼ਖਮੀ ਹੋ ਗਿਆ ਤੇ ਉਸ ਨੂੰ ਤੁਰੰਤ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ ਤੇ ਗੋਲੀਬਾਰੀ ਤੋਂ ਬਾਅਦ ਹਮਲਾਵਾਰ ਮੌਕੇ ਤੋਂ ਫਰਾਰ ਹੋ ਗਏ ਸੂਚਨਾ ਮਿਲਦੇ ਹੀ ਥਾਣਾ ਚੁੰਡਿਆਲਾ ਗੁਰੂ ਦੀ ਔਰ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਲਾਕੇ ਦੇ ਵਿੱਚ ਕੱਢਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਹਮਲਾਵਾਰਾਂ ਦੀ ਪਛਾਣ ਤੇ ਗ੍ਰਿਫਤਾਰੀ ਲਈ ਖਾਸ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ ਅੰਮ੍ਰਿਤਸਰ ਤੋਂ ਪੱਤਰਕਾਰ ਸੁਖਦੇਵ ਸਿੰਘ ਮੋਨੂ ਦੀ ਖਾਸ ਰਿਪੋਰਟ ਜੀ ਨਾਮ ਮੇਰਾ ਸਰਜੀਤ ਸਿੰਘ ਜੀ ਜੀ ਸਿੰਘ ਜੀ ਕੀ ਗੱਲ ਕੋਈ ਗੱਲ ਤੇ ਕੁਝ ਨਹੀਂ ਪਤਾ ਨਹੀਂ ਤੇ ਅੰਦਰ ਮੈਡੀਸਿਨ ਦੇਣ ਨੇ ਤੇ ਬਾਹਰੋਂ ਇੱਧਾਂ ਆਵਾਜ਼ ਆਈ ਪਟਾਕਿਆਂ ਦੀ ਮੈਕਸ਼ਾ ਫੜ ਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਨਕੇ ਮੈਂ ਤਾਂ ਪਿਸਤੌਲ ਹਾਤੀ ਦੇਖਿਆ ਕਲੀਨ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਬੜਾ ਬੜ ਚੱਲ ਗਿਆ ਮੈਂ ਅੰਦਰ ਕਿਹੜੇ ਅੱਗੇ ਬੱਚੇ ਬਿਠੇ ਸੀ ਉਹ ਬੱਜੇ ਬੱਜੇ ਪਿੱਛੇ ਨੂੰ ਆਏ ਮੈਂ ਤਾਂ ਪਹਿਲਾਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਹਟਾ ਕੇ ਚੱਲੇ ਆ ਮੈਂ ਦੇਖਣਾ ਆ ਤੂੰ ਅੰਦਰ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੁੰਡੇ ਲੱਗੀ ਹੈ ਕਿਤੇ ਅੱਖੀਂ ਲੱਗੀ ਹੈ ਕੋਪੀ ਨੇ ਜਾਣੇ ਹੀ ਪਤਾ ਨਹੀਂ ਬਾਹਰ ਮਹੀਂ ਬਾਹਰ ਹੈ ਅੰਦਰ ਤੇ ਅੰਦਰ ਹੋਈ ਹੈ ਲੀ ਪਿਛੇ ਬਿਠੇ ਐ ਤਿੰਨ ਚਾਰੀਆਂ ਨੇ ਦਵਾਈ ਲੈਣ ਦੇ ਇੱਕੋ ਜਣ ਨੇ ਕਿ ਆ ਤੇ ਹਾਰ ਤੀ ਕੋਈ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਬਾਤ ਪਹਿਲੋਂ ਕਹਿੰਦੇ ਇਹਨੂੰ ਜੀ ਚੱਲੀਆ ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਜਿਹੜੇ ਕੋਲੇ ਉਹ ਜੋ ਕੋਣਾ ਜਿਹਦੇ ਕੋਲੇ ਵਜੀ ਮੁੰਡਾ ਆਪਣੇ ਕੋ ਦੁਕਾਨ ਤੇ ਕੰਮ ਕਰਦਾ ਸाहिल ਕੀ ਕੀ ਗੱਲ ਕੋਈ ਰੰਜੀਤ ਸਾਹਿਬ ਨਾ ਕੋਈ ਰੰਜੀਤ ਸ਼ੀਨੀ ਜੀ ਕਿਸੇ ਨਾਂ ਰੰਜੀਤ ਕੋਈ ਨਹੀਂ ਕੋਈ ਗੱਲ ਹੀ ਨਹੀਂ ਕੋਈ ਫਰੋਤੀ ਨਹੀਂ ਕੋਈ ਗੱਲ ਹੀ ਨਹੀਂ ਤਾਂ ਜਿਆਨ ਨੂੰ ਪਤਾ ਲੱਗਾ ਕਿ ਅਸੀਂ ਆਪਣੇ ਧਿਆਨ ਦਵਾਈ ਦੇਣ ਨੇ ਕੋਈ ਗੱਲ ਹੀ ਨਹੀਂ ਹੁਣ ਮੁੰਡੇ ਦੀ ਕਹਾ ਲਾ ਚੁੱਕਾ ਸੀ ਹਲਾ ਤੋੜੇ ਉੱਥੇ ਉੱਠ ਗਿਆ ਵਾਹ ਹੁਣ ਦੇਖੋ ਮਤਲਬ ਤੂੰ ਐਡਮਿਟ ਕਰਾਇਆ ਉਥੇ ਐਮਰਜੈਂਸੀ ਚ ਉਹਨਾਂ ਬਿਆਨ ਇੰਨੇ ਕੋਲ ਲੱਗ ਗਿਆ ਲੋਕਾਂ ਨੇ ਬਾਹਰ ਬਾਜ਼ਾਰ ਤੋਂ ਬਤੀ ਮੰਗ ਕਰਦੇ ਮੰਗ ਇਹੋ ਕਰਦੇ ਵੀ ਹੁਣ ਆਹ ਦੇਖੋ ਜਿਹੜੀ ਕਾਰਵਾਈ ਹੋਣੀ ਮਰੀ ਆ ਨਹੀਂ ਜੱਗੀ ਮਤਲਬ ਨਤਮੜ ਇਹ ਹੀ ਦੀ ਤੁਹਾਨੂੰ ਇਨਸਾਨ ਮਿਲਣਾ ਚਾਹੀਦਾ ਲੱਭੀ ਇੰਦਾ ਕੱਲ ਨੂੰ ਕੋਈ ਵੀ ਕਿਤੇ ਵੀ ਚਲੋ ਸਾਡੇ ਤੇ ਆ ਤੁਹਾਨੂੰ ਕਿਤੇ ਹੋ ਸਕਦਾ ਆਮ ਜੀ ਪਰਮੇਂਦਰ ਸਿੰਘ ਪੰਨਾ ਜਿਹੜੀ ਮੈਡੀਕਲ ਫਸਲੀ ਗਿੜੀ ਜੇ ਕੀ ਕਰ ਲੈ ਇਹ ਬਹੁਤ ਦੇਖੋ ਮੰਦਭਾਗੀ ਘਟਰਾਈ ਆ ਇੱਕ ਨੌਜਵਾਨ ਲੜਕਾ ਸੀ ਅੰਦਰ ਬੁਰੇ ਚਾਰ ਪੰਜ ਸਾਥ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੁਣੀਆਂ ਲੱਗੀਆਂ ਜਿੱਪ ਉਹਦੀ ਕਰ ਦਿੰਦੇ ਆ ਤੇ ਪੂਰੇ ਸਤੋ ਮਾਈ ਦੇ ਥਲੇ ਪਾਰ ਸੇ ਕਿੰਨੇ ਬੰਦੇ ਆਏ ਗੁਰੂ ਨਗਰੀ ਦੇ ਕਿੰਨੇ ਐਕਸਲੀ ਮੈਂ ਨਾ ਹੋਰ ਉਹ ਤੋਂ ਜਦੋਂ ਮੈਨੂੰ ਕੋਲਾ ਹੀ ਮੌਸਲੇ ਇਮੀਜਲੀ ਪਹੁੰਚ ਗਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਪਰ ਚੱਕਰਿਆ ਜੋ ਸਾਡੇ ਪਿੰਡ ਦੇ ਵਿੱਚ ਇਕੱਠਾ ਹੀ ਅੱਜ ਤੱਕ ਹੱਤਵਾ ਤੋਂ ਬਾਅਦ ਇਹੋ ਜਿਹੀ ਕੋਈ ਇਕੱਠਾ ਨਹੀਂ ਇਹ ਫਸਟ ਫਸਟ ਚਾਂਸ ਆ ਖੜੇ ਪਾਉਣੇ ਮੁੰਡੇ ਦੇ ਹਾਲਾਤ ਕਿੱਥੇ ਆ ਠੀਕ ਆ ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਦਦ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਆ ਬਾਕੀ ਵੇਖੋਣ ਪਰ ਉਹ ਮਾਰਾ ਗੋਲੀਆਂ ਕਿੱਥੇ ਰੁਕਸੀ ਦਾ ਵੇਖ ਹਾਂਜੀ ਗੋਲੀਆਂ ਕਿੱਥੇ ਗ ਨਿਆ ਕੋਣੀ ਦੇ ਲੈ ਜਣਾ ਉਹ ਚਾਰ ਫਾਇਰ ਹੋਏ ਜੀ ਟੋੜਾ ਮੂੰਹ ਮੂੰਹ ਲੈ 1 ਵਜੇ ਭਾਇਆ ਇਹ ਨਹੀਂ ਜੀ ਐਚ ਜੀ ਨੂੰ ਪਤਾ ਕੀ ਮੰਗ ਕਰਦੇ ਅਸੀਂ ਤੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕ ਨੇ ਇਹ ਕੰਮ ਕੀਤਾ ਉਹਨਾਂ ਸਰ ਤੋਂ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧਮਾਕਾ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਪੁਲਿਸ ਦੀ ਉਸੇ ਲਈ ਇੱਥੇ ਆ ਗਏ ਸ਼ੋਰ ਆ ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਕਸਟ੍ਰੇਟ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ ਗਾਜਨ ਦਾਉਲੀ ਦੀ ਗੱਲ ਹੈ ਮੋਟਰਸਾਈਕਲ ਤੇ ਆਏ ਸੀ ਕਿੰਨੇ ਬੰਦੇ ਸੀ ਦੋ ਜੋ ਕਿ ਕਿੰਨੀਆਂ ਗੋਲੀਆਂ ਫਾਇਰ ਹੋਈਆਂ ਤਿੰਨ ਹੋਈਆਂ ਨੇ ਜਿਹੜੇ ਕੋਲੋਂ ਮਿਲ ਗਏ ਨੇ ਬਾਕੀ ਜਾਂਚ ਦਾ ਕਿ ਥੋੜਾ ਪਤਾ ਪਤਾ ਲੱਗਾ ਕਿ ਕੁਝ ਨਹੀਂ ਹਾਲੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣੀ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਨਹੀਂ ਕਿ ਕਿਹੜੇ ਨੌਜਵਾਨ ਨੇ ਗੋਲੀਆਂ ਲਗਾਈਆਂ ਦੀ ਹਾਲਾਤ ਠੀਕ ਆ ਹਾਲਾਤ ਫਿਲਹਾਲ ਠੀਕ ਹੈ ਕਿਹੜੀਆਂ ਪੜਨਾਂ ਆਂਦੇ ਇਹਨਾਂ ਦੱਸਿਆ ਆਫਸਰ ਲੈ ਕੇ ਰਹਿਣਾ ਮੈਂ ਚੈੱਕ ਕਰਦਾ ਇਸ ਤੋਂ ਕੀ ਇਹ ਸਾਨੂੰ